ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਆਪਾਂ ਸਿਵਲ ਸਰਵਿਸ ਦੇ ਐਗਜ਼ਾਮ ਨੂੰ ਲੈ ਕੇ ਜਿਵੇਂ ਜਿਵੇਂ ਐਗਜ਼ਾਮ ਨੇੜੇ ਆ ਰਿਹਾ, ਕੋਸ਼ਿਸ਼ ਕਰਾਂਗੇ ਕੁਝ ਐਸੇ ਅ, ਅਫਸਰ ਜਾਂ ਜਿਨ੍ਹਾਂ ਨੇ ਐਗਜ਼ਾਮ ਪਾਰ ਕੀਤਾ ਹੈ, ਉਹ ਤੁਹਾਡੇ ਰੂਬਰੂ ਕਰੀਏ ਤਾਂ ਕਿ ਤੁਹਾਡਾ ਜਿਹੜਾ ਕੌਨਫੀਡੈਂਸ ਤੇ ਤਿਆਰੀ ਹੈ ਤੁਹਾਡੀ ਮਜ਼ਬੂਤ ਕਰਾ ਸਕੀਏ। ਅੱਜ ਸਾਡੇ ਨਾਲ ਪੀਸੀਐਸ ਅਫਸਰ ਏਡੀਸੀ ਪੂਨਮ ਸਿੰਘ ਮੈਮ ਮੌਜੂਦ ਰਹਿਣਗੇ। ਉਹਨਾਂ ਤੋਂ ਜਾਣਾਂਗੇ ਉਹਨਾਂ ਦੀ ਯਾਤਰਾ ਬਾਰੇ ਤੇ ਐਗਜ਼ਾਮ ਦੀ ਤਿਆਰੀ ਕਿਵੇਂ ਕਰਨੀ ਚਾਹੀਦੀ ਹੈ ਬੱਚਿਆਂ ਲਈ। ਉਹਨਾਂ ਤੋਂ ਖਾਸ ਮੈਸੇਜ ਤੇ ਨੁਕਤਾ ਜਾਣਨ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਿਲਕੁਲ ਠੀਕ।
ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਡੀ ਐਜੂਕੇਸ਼ਨ ਕਿੱਥੋਂ ਦੀ ਹੈ ਤੇ ਤੁਹਾਡੀ ਜਿਹੜੀ ਡਿਗਰੀ ਹੈ ਉਹ ਕਿੱਥੋਂ ਦੀ ਹੈ, ਕਿਹੜੇ ਸਬਜੈਕਟ ਨਾਲ?
ਅ, ਜੀ, ਮੈਂ I have ਮੇਰੀ ਜਿਹੜੀ ਮੁੱਢਲੀ ਐਜੂਕੇਸ਼ਨ ਹੈ ਉਹ ਲਿਟਲ ਫਲਾਵਰ ਕਨਵੈਂਟ ਸਕੂਲ ਮੁਕਤਸਰ ਦੀ ਹੈ।
ਜੀ।
ਔਰ ਅ, ਮੇਰੇ ਜਿਹੜੇ ਸਬਜੈਕਟ ਸੀਗੇ, so basically they were humanities.
ਜੀ।
I'm a student of public administration and sociology and philosophy.
ਜੀ। ਜੀ, ਅਹ, ਅਹ, ਕਿਵੇਂ ਮਨ ਚ ਆਇਆ ਵੀ ਸਿਵਲ ਸਰਵਿਸ ਵੱਲ ਜਾਣਾ ਹੈ?
ਅ, ਦੇਖੋ ਜੀ, ਮੇਰੇ ਮਨ 'ਚ ਬਿਲਕੁਲ ਨਹੀਂ ਆਇਆ ਕਿ ਮੈਂ ਸਿਵਲ ਸਰਵਿਸ ਵੱਲ ਜਾਣਾ ਹੈ।
ਅੱਛਾ ਜੀ।
ਮੈਂ ਚਾਹੁੰਦੀ ਸੀ ਕਿ ਮੈਂ ਕਿਸੇ ਅੱਛੀ ਯੂਨੀਵਰਸਿਟੀ ਦੇ ਵਿੱਚ ਅ, ਮੇਰੇ ਕੋਲ ਅ, ਮੇਰੇ ਮਨ 'ਚ ਸੀ ਕਿ ਜਿਵੇਂ ਕੋਈ ਕੈਂਬਰਿਜ ਹੈ ਜਾਂ ਆਕਸਫੋਰਡ ਹੈ, ਮੈਂ ਜਾ ਕੇ ਉੱਥੇ ਪੜ੍ਹਾਂ।
ਜੀ।
ਔਰ ਮੈਂ ਤਾਂ ਅਸਿਸਟੈਂਟ ਪ੍ਰੋਫੈਸਰ ਦੀ ਜਿਹੜੀ ਪੋਸਟ ਸੀ ਉਹਦੇ ਬਾਰੇ ਸੋਚਿਆ ਸੀ ਕਿ ਕਿਸੇ ਯੂਨੀਵਰਸਿਟੀ 'ਚ ਮੈਂ ਪ੍ਰੋਫੈਸਰ ਲੱਗੂ।
ਜੀ।
ਅ, ਲੇਕਿਨ ਮੇਰੇ ਮੰਮੀ ਪਾਪਾ ਚਾਹੁੰਦੇ ਸੀ ਕਿ ਮੈਂ ਸਿਵਲ ਸਰਵਿਸਿਜ਼ ਦੇ ਲਈ ਤਿਆਰੀ ਕਰਾਂ ਔਰ ਇੱਕ ਸਿਵਲ ਸਰਵੈਂਟ ਬਣਾਂ।
ਜੀ।
ਅ, ਉਹਨਾਂ ਨੇ ਇਨੀਸ਼ੀਅਲੀ ਜਿਹੜਾ ਸੀਗਾ ਉਹ ਮੈਨੂੰ ਇਸ ਅ, ਦੇ ਵੱਲ ਅ, ਮੋੜਿਆ, ਲੇਕਿਨ ਜਦੋਂ ਮੈਂ ਤਿਆਰੀ ਕਰ ਰਹੀ ਸੀ ਜਾਂ ਉਹਨਾਂ ਨੇ ਜੋ ਚੀਜ਼ ਮੈਨੂੰ ਅ, ਦਿਖਾਈ ਜਾਂ ਜੋ ਐਕਸਪੀਰੀਅੰਸ ਕਰਾਇਆ ਜਾਂ ਮੈਂ ਖੁਦ ਜੋ ਕੀਤਾ, ਫਿਰ ਉਸ ਤੋਂ ਬਾਅਦ ਮੈਂ ਆਪਣੇ ਆਪ ਮੇਰੀ ਇੱਛਾ ਹੋਈ ਕਿ ਮੈਂ ਵੀ ਤਿਆਰੀ ਕਰਾਂ।
ਜੀ। ਜੀ। ਜੀ, ਅ, ਤਿਆਰੀ ਦੀ ਸ਼ੁਰੂਆਤ ਕਿਵੇਂ ਹੋਈ ਮੈਮ? ਜਦੋਂ ਬੰਦਾ ਸਿਵਲ ਸਰਵਿਸ ਦੀ ਤਿਆਰੀ ਕਰਨ ਵੱਲ ਜਾਂਦਾ ਹੈ, ਬਹੁਤ ਵੱਡਾ ਸਮੁੰਦਰ ਹੈ, ਸਿਲੇਬਸ ਬਹੁਤ ਵੱਡਾ ਹੈਗਾ, ਫਿਰ ਕਿਵੇਂ ਲੱਭਿਆ ਕਿ ਇਸ ਤਰ੍ਹਾਂ ਤਿਆਰੀ ਕਰਨੀ ਹੈ? ਤੁਹਾਡਾ ਪ੍ਰੋਗਰਾਮਿੰਗ ਕਿਵੇਂ ਰਹੀ ਉਹਦੀ?
ਅ, ਦੇਖੋ, ਅ, ਮੈਂ ਕੋਈ ਕੋਚਿੰਗ ਇੰਸਟੀਚਿਊਟ ਤੋਂ ਕਦੇ ਤਿਆਰੀ ਨਹੀਂ ਕੀਤੀ।
ਜੀ।
ਰੈਦਰ ਮੈਂ ਕਦੇ ਕੋਈ ਟਿਊਸ਼ਨਸ ਵੀ ਨਹੀਂ ਲਈਆਂ।
ਜੀ।
ਮੈਂ ਯੂਪੀਐਸਸੀ ਦੇ ਲਈ ਔਰ ਪੀਪੀਐਸਸੀ ਦੇ ਲਈ, rather I appeared for Haryana Public Service Commission also, ਮੈਂ ਹਮੇਸ਼ਾ ਹੀ ਆਪ ਹੀ ਤਿਆਰੀ ਕੀਤੀ ਔਰ ਮੈਂ ਹਮੇਸ਼ਾ ਫਰਸਟ ਅਟੈਂਪਟ 'ਚ ਕਲੀਅਰ ਕਰਦੀ ਰਹੀ। So it was all self study, ਨਾ ਕੋਈ ਕੋਚਿੰਗ, ਨਾ ਕੋਈ ਟਿਊਸ਼ਨ। ਮੇਰਾ ਇੱਕ ਹੀ ਅ, ਜਿਹੜਾ ਸੀਗਾ ਤਰੀਕਾ ਰਹਿੰਦਾ ਸੀ ਕਿ first of all, there is no substitute for hard work, ਉਹ ਤਾਂ ਤੁਹਾਨੂੰ ਕਰਨਾ ਹੀ ਕਰਨਾ ਪੈਣਾ ਹੈਗਾ, ਲੇਕਿਨ ਹਾਰਡ ਵਰਕ ਦੇ ਨਾਲ ਅੱਜਕੱਲ ਟਾਈਮ ਸਮਾਰਟ ਵਰਕ ਦਾ ਵੀ ਹੈਗਾ।
ਜੀ। ਹਾਂਜੀ।
ਜਿਹੜੀ ਜ਼ਰੂਰਤ ਹੈ, ਤੁਸੀਂ ਦੇਖੋ ਅੱਜ ਕੱਲ੍ਹ ਗੂਗਲ ਦੇ ਉੱਤੇ ਤੁਸੀਂ ਜਿੱਥੇ ਵੀ ਬੈਠੇ ਹੋ, ਹਰ ਜਗ੍ਹਾ ਤੇ ਅੱਜ ਕੱਲ੍ਹ ਨੈਟ ਕਨੈਕਟੀਵਿਟੀ ਹੈ।
ਜੀ ਜੀ।
ਸੋ ਗੂਗਲ ਤੋਂ ਵੱਡਾ ਟੀਚਰ ਜਿਹੜਾ ਹੈਗਾ ਉਹ ਕੌਣ ਹੋ ਸਕਦਾ ਹੈ? ਸੋ ਜਦੋਂ ਮੈਂ ਤਿਆਰੀ ਕਰ ਰਹੀ ਸੀਗੀ, ਸੋ ਮੇਰੇ ਕੋਲ ਜਿਹੜਾ ਸੀਗਾ ਇਹ ਨੈਟ ਦੀ ਸਪੋਰਟ ਸੀਗੀ ਪੂਰੀ।
ਜੀ।
ਮੈਂ ਜਿਹੜੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਸੀਗੇ ਉਹ ਦੇਖਦੀ ਸੀ ਕਿ ਕਿਸ ਤਰ੍ਹਾਂ ਦੇ ਸਵਾਲ ਆਉਂਦੇ ਹੈ, ਔਰ ਮੈਂ ਹਮੇਸ਼ਾ ਦਸ ਇਅਰਸ ਦੇ ਜਿਹੜੇ ਦਸ ਸਾਲ ਦੇ ਪੁਰਾਣੇ ਕੁਐਸਚਨ ਪੇਪਰਸ ਹੁੰਦੇ ਸੀਗੇ, ਤਾਂ ਮੇਰਾ ਇੱਕ ਸ਼ੁਰੂਆਤ ਕਰਨ ਦਾ ਇਹ ਤਰੀਕਾ ਕਹਿ ਲਓ ਕਿ ਮੈਂ ਉਹਨਾਂ ਨੂੰ ਐਨਾਲਾਈਜ਼ ਕਰਦੀ ਹੁੰਦੀ ਸੀਗੀ ਕਿ ਕਿਸ ਤਰ੍ਹਾਂ ਦੇ ਕੁਐਸਚਨਸ ਆਉਂਦੇ ਨੇ, ਔਰ ਉਹਨਾਂ ਦਾ ਪੈਟਰਨ ਐਨਾਲਾਈਜ਼ ਕਰਦੀ ਸੀ ਕਿ ਕਿਸ ਤਰ੍ਹਾਂ ਦੇ ਸਵਾਲ ਪੁੱਛੇ ਜਾ ਰਹੇ ਹੈ ਔਰ ਕਿਸ ਤਰ੍ਹਾਂ ਦੇ ਜਵਾਬ ਜਿਹੜੇ ਹੈ ਉਹਨਾਂ ਦੀ ਉਮੀਦ ਕੀਤੀ ਜਾ ਰਹੀ ਹੈਗੀ ਹੈ।
ਹਾਂਜੀ। ਜੀ। ਜੀ।
ਸੋ ਫਿਰ ਉਸ ਤੋਂ ਬਾਅਦ ਮੈਂ ਜਦੋਂ ਵੀ ਕੰਮ ਆਪਣੀ ਪੜ੍ਹਾਈ ਸ਼ੁਰੂ ਕਰਦੀ ਤਾਂ ਮੈਂ ਨੋਟਬੁੱਕ ਤੇ ਪਹਿਲਾਂ ਆਪਣਾ ਸਿਲੇਬਸ, ਪਹਿਲੇ ਪੇਜ ਤੇ ਹਮੇਸ਼ਾ ਮੇਰਾ ਸਿਲੇਬਸ ਲਿਖਿਆ ਹੁੰਦਾ ਸੀ।
ਜੀ।
ਫਰਸਟ ਪੇਜ ਮੈਂ ਸਿਲੇਬਸ ਆਪ ਲਿਖਣਾ, ਉਤਾਰਨਾ, ਤਾਂ ਕਿ ਮੈਨੂੰ ਪਤਾ ਹੋਵੇ ਪ੍ਰੋਪਰਲੀ ਕਿ ਮੇਰੇ ਸਿਲੇਬਸ 'ਚ ਹੈ ਕੀ ਕੀ, ਮੈਂ ਕਿੰਨਾ ਚੀਜ਼ਾਂ ਦੇ ਉੱਤੇ ਫੋਕਸ ਕਰਨਾ ਹੈ।
ਜੀ।
ਫਿਰ ਉਸ ਤੋਂ ਬਾਅਦ ਜਿਹੜਾ ਸੀਗਾ ਮੇਰਾ ਦਸ ਇਅਰ ਐਨਾਲਿਸਿਸ ਹੁੰਦਾ ਸੀਗਾ।
ਜੀ।
ਮੈਂ ਹਰ ਕੁਐਸਚਨ ਪੇਪਰ ਨੂੰ ਆਪ ਲਿਖਦੀ, ਹਰ ਕੁਐਸਚਨ ਪੇਪਰ ਨੂੰ ਜਿਹੜਾ ਹੈਗਾ ਉਹਦੇ ਆਨਸਰਸ ਆਪ ਲਿਖਦੀ।
ਜੀ।
ਫਿਰ ਉਸ ਤੋਂ ਬਾਅਦ ਮੇਰੇ ਨੋਟਸ ਸ਼ੁਰੂ ਹੁੰਦੇ ਸੀਗੇ ਔਰ ਇੱਕ ਵੈਲ ਮੇਰੀ ਡਿਸਪਲਿਨਡ ਮੇਰੀ ਤਿਆਰੀ ਸੀਗੀ।
ਜੀ। ਜੀ।
ਮੈਂ ਦਿਨ ਦੀ ਸ਼ੁਰੂਆਤ ਜਿਹੜੀ ਸੀਗੀ ਉਹ ਆਪਣੀ ਸਵੇਰੇ ਛੇ ਵਜੇ ਕਰਦੀ ਹੁੰਦੀ ਸੀਗੀ, ਤਾਂ ਸੱਤ ਵਜੇ ਜਿਹੜਾ ਸੀ ਉਹ ਕਿਤਾਬ ਮੇਰੇ ਹੱਥ 'ਚ ਹੁੰਦੀ ਸੀਗੀ।
ਜੀ ਜੀ। ਜੀ।
ਔਰ ਇਸ ਦੌਰਾਨ ਮੈਨੂੰ ਲੱਗਦਾ ਹੈ ਕਿ ਜਿਹੜੇ ਦੋ ਸਾਲ ਮੈਂ ਮਿਹਨਤ ਕੀਤੀ ਹੈ ਜਾਂ ਐਗਜ਼ਾਮ ਦੀ ਤਿਆਰੀ ਕੀਤੀ ਹੈ, ਸੋ ਮੈਂ ਕੋਈ ਵਿਆਹ ਸ਼ਾਦੀ ਕੋਈ ਅਟੈਂਡ ਨਹੀਂ ਕੀਤਾ ਔਰ ਕੋਈ ਸੋਸ਼ਲ ਫੰਕਸ਼ਨ ਨਹੀਂ, ਕੁਛ ਵੀ ਨਹੀਂ।
ਜੀ। ਜੀ।
ਮੇਰਾ ਦੋ ਸਾਲ ਦਾ ਇਹੀ ਰੂਟੀਨ ਸੀ ਕਿ ਸਵੇਰੇ ਛੇ ਵਜੇ ਸ਼ੁਰੂ ਕਰਨਾ ਹੈ ਔਰ ਵਿੱਚੋਂ ਜਿਹੜੇ ਜ਼ਰੂਰੀ ਬ੍ਰੇਕਸ ਹੈਗੇ ਆ, ਜਿਵੇਂ ਆਪਣਾ ਫਰੈਸ਼ਨ ਅਪ ਹੋ ਕੇ ਜਾਂ ਖਾਣਾ ਵਾਣਾ ਖਾ ਕੇ ਦੋ ਘੰਟੇ ਮੈਂ ਗਰਾਊਂਡ ਜਾਂਦੀ ਸੀ ਰਨਿੰਗ ਕਰਨ ਦੇ ਲਈ, ਐਕਸਰਸਾਈਜ਼ ਕਰਨ ਦੇ ਲਈ, ਉਹ ਮੈਂ ਕਦੇ ਨਹੀਂ ਛੱਡਿਆ।
ਜੀ ਜੀ।
ਉਸ ਤੋਂ ਇਲਾਵਾ ਮੈਂ ਰਾਤ ਦੇ ਬਾਰਾਂ ਕੁ ਵਜੇ, ਬਾਰਾਂ ਸਾਢੇ ਬਾਰਾਂ ਵਜੇ ਤੱਕ ਸਮਾਪਤੀ ਕਰਦੀ ਸੀ।
ਜੀ। ਤੁਹਾਨੂੰ ਕੀ ਲੱਗਦਾ ਹੈ ਜਿਹੜਾ ਜਿਹਨੇ ਵੀ ਕਿਸੇ ਨੇ ਯੂਪੀਐਸਸੀ ਦੀ ਤਿਆਰੀ ਕਰਨੀ ਹੈ, ਚਾਹੇ ਸਟੇਟ ਸਿਵਲ ਸਰਵਿਸ ਦੀ ਤਿਆਰੀ ਕਰਨੀ ਹੈ, ਉਹਨੂੰ ਕਿਹੜੀਆਂ ਚੀਜ਼ਾਂ ਦਾ ਬਹੁਤ ਖਿਆਲ ਰੱਖਣ ਦੀ ਲੋੜ?
ਅ, ਦੇਖੋ ਜੀ, ਤਿਆਰੀ ਦੋ ਤਰ੍ਹਾਂ ਦੀ ਤਿਆਰੀ ਹੈ।
ਜੀ।
ਇੱਕ ਤੁਹਾਡੀ ਕਿਰਦਾਰ ਦੀ ਤਿਆਰੀ ਹੈ
ਕੀ ਬਾਤ।
ਤੇ ਦੂਸਰਾ ਤੁਹਾਡੀ ਕਿਤਾਬ ਦੀ ਤਿਆਰੀ।
ਜੀ।
ਤੇ ਬਹੁਤੇ ਲੋਕ ਜਿਹੜੇ ਹੈ ਉਹ ਕਿਤਾਬ ਦੀ ਤਿਆਰੀ ਤਾਂ ਕਰ ਲੈਂਦੇ ਹੈ,
ਕਿਰਦਾਰ ਦੀ ਤਿਆਰੀ ਨਹੀਂ ਕਰਦੇ।
ਕਿਰਦਾਰ ਦੀ ਤਿਆਰੀ ਨਹੀਂ।
ਜੀ।
ਆਫਿਸਰ ਅਸੀਂ ਬਣ ਤਾਂ ਜਾਂਦੇ ਹਾਂ ਫਿਰ,
ਹਾਂਜੀ।
ਲੇਕਿਨ ਜੋ ਇੱਕ ਆਫਿਸਰ ਦੀ ਡਿਊਟੀ ਰਿਸਪੌਂਸਿਬਿਲਿਟੀਜ਼ ਉਹ ਅਸੀਂ ਭੁੱਲ ਜਾਂਦੇ ਹਾਂ ਫਿਰ।
ਜੀ।
ਔਰ ਜਿਹੜੀ ਪਬਲਿਕ ਸਰਵਿਸ ਹੈ, ਉਹਦੇ ਵਿੱਚ ਬਹੁਤ ਸਾਰੇ ਅਪਸ ਐਂਡ ਡਾਊਨਸ ਵੀ ਆਉਂਦੇ ਨੇ।
ਜੀ।
ਤੁਹਾਡੀ ਆਪਦੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਸਾਰੇ ਅਪਸ ਐਂਡ ਡਾਊਨਸ ਆਉਂਦੇ ਨੇ।
ਜੀ।
ਲੇਕਿਨ ਪਬਲਿਕ ਸਰਵਿਸ ਦੇ ਵਿੱਚ ਤੁਹਾਨੂੰ ਬਹੁਤ ਕੁਝ ਸੈਕਰੀਫਾਈਸ ਕਰਨਾ ਪੈਂਦਾ ਹੈ।
ਜੀ।
ਕਿਤੇ ਕਿਤੇ ਤੁਹਾਨੂੰ ਆਪਣੀ ਜਿਹੜੀ ਪਰਸਨਲ ਲਾਈਫ ਹੈ, ਉਹ ਬਹੁਤ ਪਿੱਛੇ ਰੱਖ ਕੇ ਆਪਣੇ ਜਿਹੜੇ ਪਰਸਨਲ ਬਾਇਆਸਸ ਹੈਗੇ ਆ, ਉਹਨਾਂ ਤੋਂ ਉੱਤੇ ਉੱਠਣਾ ਪੈਂਦਾ ਹੈ।
ਜੀ। ਜੀ।
ਬਹੁਤ ਸਾਰੀਆਂ ਚੀਜ਼ਾਂ ਨੂੰ ਨਜ਼ਰਅੰਦਾਜ਼ ਵੀ ਕਰਨਾ ਪੈਂਦਾ ਹੈ।
ਜੀ।
ਆਪਦਾ ਖੁਸ਼ੀ, ਆਪਦਾ ਦੁੱਖ, ਆਪਦਾ ਪਰਿਵਾਰ ਵੀ ਕਦੇ ਪਿੱਛੇ ਰੱਖਣਾ ਪੈਂਦਾ ਹੈ।
ਜੀ।
ਸੋ ਇਹ ਚੀਜ਼ਾਂ ਜਿਹੜੀਆਂ ਨੇ ਪਬਲਿਕ ਲਾਈਫ ਦੀਆਂ ਜਾਂ ਜਿਹੜੇ ਚੈਲੰਜਸ ਨੇ ਪਬਲਿਕ ਲਾਈਫ ਦੇ, ਇਹ ਤੁਸੀਂ ਉਸ ਵੇਲੇ ਹੀ ਆਪ ਕੰਮ ਕਰ ਸਕਦੇ ਹੋ ਜੇ ਤੁਹਾਡੇ ਕਿਰਦਾਰ 'ਚ ਤੁਸੀਂ ਤਾਕਤਵਰ ਹੋ, ਤਿਆਰੀ ਕੀਤੀ ਹੋਈ ਹੈ।
ਜੀ ਜੀ ਤਕੜੇ ਹੋ, ਤਿਆਰੀ ਕੀਤੀ ਵੀ ਹੈ। ਜੀ। ਮੈਂ ਮੈਂ ਵੈਸੇ ਥੋੜਾ ਜਿਹੜਾ ਮੇਰਾ ਸਵਾਲ ਦਾ ਅਸਲੀ ਮਕਸਦ ਸੀ ਵੀ ਜਿਹੜਾ ਬੱਚਾ ਤਿਆਰੀ ਕਰ ਰਿਹਾ, ਸਟੂਡੈਂਟ ਤਿਆਰੀ ਕਰ ਰਿਹਾ, ਉਹਦੇ ਲਈ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ਸਟੂਡੈਂਟ ਤਿਆਰੀ ਕਰ ਰਿਹਾ ਹੈ, ਮੈਂ ਜਿਵੇਂ ਪਹਿਲਾਂ ਕਿਹਾ ਕਿ ਆਪਦੀ ਤਿਆਰੀ ਦੋ ਤਰੀਕੇ ਦੇ ਨਾਲ ਆਰੰਭੇ।
ਜੀ।
ਇੱਕ ਤਾਂ ਪੜ੍ਹਾਈ ਦੀ ਤਿਆਰੀ ਔਰ ਇੱਕ ਆਪਣੇ ਕਿਰਦਾਰ ਦੀ ਤਿਆਰੀ।
ਜੀ। ਜੀ, ਦੋਵੇਂ ਕਿਵੇਂ ਕਰਨੀਆਂ ਚਾਹੀਦੀਆਂ?
ਦੇਖੋ, ਦੋਨੋਂ ਦੋਨੋਂ ਤਿਆਰੀਆਂ ਜਿਹੜੀਆਂ ਹੈਗੀਆਂ, ਜਿਹੜੀ ਤਾਂ ਕਿਰਦਾਰ ਦੀ ਤਿਆਰੀ ਹੈ, ਉਹ ਤਾਂ ਸਮਾਜ ਨੇ ਤੁਹਾਨੂੰ ਵੈਸੇ ਹੀ ਕਰਵਾ ਦੇਣੀ ਹੈ।
ਹਾਂਜੀ। ਜੀ।
ਜਿਸ ਦਿਨ ਤੁਸੀਂ ਸਮਾਜਿਕ ਤਾਣੇ ਬਾਣੇ ਦੇ ਵਿੱਚ ਪੈ ਗਏ, ਉਹਦੇ ਤੋਂ ਜੋ ਤੁਸੀਂ ਸਿੱਖਿਆ ਲੈਂਦੇ ਹੋ, ਉਹ ਵੈਸੇ ਹੀ ਹੋ ਜਾਂਦੀ ਹੈ।
ਜੀ।
ਦੂਸਰੀ, ਜੇ ਤੁਸੀਂ ਤਿਆਰੀ ਕਿਰਦਾਰ ਦੀ ਕਰਨੀ ਹੈ ਤਾਂ ਤੁਸੀਂ ਆਪ ਹੀ ਆਪਦੇ ਟੀਚਰ ਹੋ।
ਜੀ।
ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਮੰਨ ਕੇ ਸੁਣ ਕੇ ਚੱਲਣੀਆਂ ਚਾਹੀਦੀਆਂ ਹੈਗੀਆਂ। ਦੂਸਰਾ, ਤੁਹਾਡੀ ਜਿਹੜੀ ਕਿਤਾਬ ਦੀ ਤਿਆਰੀ ਹੈ, ਮੈਂ ਉਹ ਵੀ ਸਮਝਦੀ ਹਾਂ ਕਿ ਤੁਸੀਂ ਆਪ ਹੀ ਆਪਦੇ ਟੀਚਰ ਹੋ। ਇਹ ਤੁਸੀਂ ਮਨ ਬਣਾ ਹੀ ਲਿਆ ਕਿਸੇ ਚੀਜ਼ ਨੂੰ ਕਿ ਜੀ ਮੈਂ ਇਹ ਪੇਪਰ ਕਰਨਾ ਹੈਗਾ, ਤਾਂ ਅੱਜ ਸਾਧਨਾਂ ਦੀ ਕੋਈ ਕਮੀ ਨਹੀਂ।
ਜੀ। ਜੀ।
There's nothing like that. ਮੈਂ ਖੁਦ ਵੀ ਤਿਆਰੀ ਕੀਤੀ ਹੈ, ਮੈਂ ਕਦੇ ਟਿਊਸ਼ਨ ਨਹੀਂ ਲਈ। ਮੇਰੇ ਦੋ ਜਿਹੜੇ ਇਸ ਸਫ਼ਰ ਦੇ ਵਿੱਚ ਮੇਰੇ ਟੀਚਰਸ ਜਿਹੜੇ ਆ, ਮੈਂ ਜ਼ਰੂਰ ਨਾਮ ਲੈਣਾ ਚਾਹਾਂਗੀ। ਮੇਰੇ ਪੇਰੈਂਟਸ ਨੇ ਤਾਂ ਮੈਨੂੰ ਮੋਟੀਵੇਟ ਕੀਤਾ ਹੀ ਕੀਤਾ ਹੈ, ਪਰ ਮੇਰੇ ਪ੍ਰਿੰਸੀਪਲ ਮੈਡਮ ਤਜਿੰਦਰ ਕੌਰ ਧਾਲੀਵਾਲ, ਜੋ ਬੜਾ ਲੰਮਾ ਅਰਸਾ ਪ੍ਰਿੰਸੀਪਲ ਰਹੇ ਆ ਗੁਰੂ ਨਾਨਕ ਕਾਲਜ ਦੇ, ਉਹਨਾਂ ਨੇ ਮੈਨੂੰ ਬੜਾ ਮੋਟੀਵੇਟ ਕੀਤਾ।
ਹਾਂਜੀ। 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 ਹਾਂਜੀ।
ਮੈਂ ਸਮਝਦੀ ਹਾਂ ਕਿ ਜੇ ਕਿਰਦਾਰ ਦੀ ਤਿਆਰੀ ਦੀ ਗੱਲ ਆਉਂਦੀ ਹੈ ਤਾਂ ਮੈਂ ਆਪਦੇ ਪ੍ਰਿੰਸੀਪਲ ਮੈਡਮ ਤੋਂ ਬੜਾ ਪ੍ਰਭਾਵਿਤ ਹੁੰਦੀ ਸੀਗੀ, ਮੈਂ ਉਹਨਾਂ ਨੂੰ ਦੇਖਦੀ ਸੀ।
ਜੀ।
ਤੇ ਮੇਰੇ ਪ੍ਰੋਫੈਸਰ ਸ਼ਮਿੰਦਰ ਸੰਧੂ ਚੰਡੀਗੜ੍ਹ, ਉਹ ਸਾਇੰਸ ਦੀ ਜਿਹੜੀ ਮੇਰੀ ਤਿਆਰੀ ਰਹੀ, ਮੈਂ ਜਦੋਂ ਕਦੇ ਮੇਰੀਆਂ ਕੋਈ ਡਾਊਟਸ, ਕਿਉਰੀਜ਼ ਹੁੰਦੀਆਂ ਸੀ, ਮੈਂ ਉਹਨਾਂ ਕੋਲੋਂ ਜ਼ਰੂਰ ਪੁੱਛਦੀ ਸੀਗੀ। ਔਰ ਮੇਰੇ ਜਿਹੜੇ ਪ੍ਰੋਫੈਸਰ ਸੀਗੇ, ਇਹ ਦੋ ਟੀਚਰ ਮੇਰੇ ਜਿਹੜੇ ਹੈ, ਉਹਨਾਂ ਨੇ ਬੜਾ ਅੱਛਾ ਮੇਰਾ ਮੇਰਾ ਰੋਲ ਪਲੇ ਕੀਤਾ ਤੇ ਮੈਂ ਹਮੇਸ਼ਾ ਉਹਨਾਂ ਵੱਲ ਦੇਖਦੀ, ਉਹਨਾਂ ਵਾਂਗੂ ਬਣਨ ਦੀ ਕੋਸ਼ਿਸ਼ ਵੀ ਕਰਦੀ। ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਕਿਤਾਬ ਔਰ ਕਿਰਦਾਰ ਦੀ ਤਿਆਰੀ ਨਾਲ ਨਾਲ ਹੀ ਚੱਲਦੀ ਹੈ ਔਰ ਇਹ ਕੋਈ ਤੁਹਾਨੂੰ ਸਿਖਾਉਂਦਾ ਨਹੀਂ, ਆਪ ਹੀ ਸਿੱਖਣਾ ਪੈਂਦਾ।
ਆਪ ਹੀ ਸਿੱਖਣਾ ਪੈਂਦਾ। ਮੈਮ, ਆਨਸਰ ਆਨਸਰ ਉਹੀ ਕਿਤਾਬਾਂ ਨੇ, ਸਟੈਂਡਰਡ ਬੁੱਕਸ ਨੇ, ਉਹੀ ਸਵਾਲ ਨੇ। ਜਵਾਬ ਜਦੋਂ ਦੇਣਾ, ਮੰਨ ਲਓ ਵੀ ਆਨਸਰ ਲਿਖਣਾ, ਮੇਨਸ ਦਾ ਕੋਈ ਆਨਸਰ ਲਿਖਣਾ, ਤੁਸੀਂ ਮੇਨਸ ਦੇ ਆਨਸਰ ਬਾਰੇ ਕੀ ਕਹੋਗੇ? ਆਨਸਰ ਦੇ ਵਿੱਚ ਕੀ ਖਾਸੀਅਤ ਹੋਣੀ ਚਾਹੀਦੀ ਹੈ ਵੀ ਐਗਜ਼ਾਮੀਨਰ ਤੁਹਾਨੂੰ ਸਿਲੈਕਟ ਕਰੇ?
ਅ ਦੇਖੋ ਜੀ, ਆਨਸ ਜਵਾਬ ਤਾਂ two plus two is four, ਇਹ ਐਗਜ਼ਾਮੀਨਰ ਨੂੰ ਵੀ ਪਤਾ ਹੈ, ਇਹ ਤੁਹਾਨੂੰ ਵੀ ਪਤਾ ਹੈ।
ਜੀ। ਹਾਂਜੀ।
ਹੁਣ ਉਹ ਲਿਖਣਾ ਕਿਸ ਤਰ੍ਹਾਂ ਹੈ, that is the way.
ਜੀ।
ਆਪਦੀ ਗੱਲ ਜੋ ਤੁਸੀਂ ਪੜ੍ਹ ਲਿਆ, ਜੋ ਤੁਸੀਂ ਸਿੱਖਿਆ, ਉਹਨੂੰ ਤੁਸੀਂ ਕਨਵੇ ਕਿਵੇਂ ਕਰਨਾ ਹੈ? ਕਿਉਂਕਿ ਅੱਜ ਕੱਲ੍ਹ ਜੋ U P S C, P P S C ਦੇ ਵਿੱਚ ਅਸੀਂ ਜੋ ਕੁਐਸਚਨਸ ਆਉਂਦੇ ਨੇ, ਉਹ ਸਾਰੇ ਐਨਾਲਿਟੀਕਲ ਕੁਐਸਚਨਸ ਆਉਂਦੇ ਆ ਔਰ ਉਮੀਦ ਕੀਤੀ ਜਾਂਦੀ ਹੈ ਕਿ ਉਮਦਾ ਕਿਸਮ ਦੀਆਂ ਸ਼ਖਸੀਅਤਾਂ ਜਿਹੜੀਆਂ ਹੈਗੀਆਂ ਉਹ ਪ੍ਰਸ਼ਾਸਨ ਦੇ ਵਿੱਚ ਆਉਣ।
ਜੀ। ਜੀ।
ਹੁਣ ਉਮਦਾ ਸ਼ਖਸੀਅਤਾਂ ਕਿਸ ਤਰ੍ਹਾਂ ਦੀਆਂ ਹੋਣਗੀਆਂ? ਉਹ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਹੋਣਗੀਆਂ ਜਿਨ੍ਹਾਂ ਦਾ ਐਨਾਲਿਸਿਸ ਜਿਹੜਾ ਹੈਗਾ ਸਵਾਲਾਂ ਨੂੰ ਲੈ ਕੇ, ਚੀਜ਼ਾਂ ਨੂੰ ਲੈ ਕੇ, ਉਹ ਉੱਚ ਪੱਧਰ ਦਾ ਹੈਗਾ।
ਜੀ।
ਸੋ ਉਹ ਦੋਨੋਂ ਚੀਜ਼ਾਂ ਤੋਂ ਆਉਂਦੀ ਹੈ। ਜਦੋਂ ਵੀ ਤੁਸੀਂ ਕੋਈ ਚੀਜ਼ ਪੜ੍ਹਦੇ, ਸੁਣਦੇ, ਤੁਸੀਂ ਤੁਹਾਡਾ analytical, logical, rational, positive mind ਹੋਣਾ ਚਾਹੀਦਾ ਹੈਗਾ ਜਦੋਂ ਤੁਸੀਂ ਚੀਜ਼ ਕਿਸੇ ਚੀਜ਼ ਨੂੰ ਲਰਨ ਕਰਨਾ ਹੈ। ਸੋ ਜੇ ਤੁਸੀਂ ਉਸ ਤਰੀਕੇ ਦੇ ਨਾਲ ਚੱਲਦੇ ਹੋ ਤੇ ਮੈਂ ਸਮਝਦੀ ਤੁਹਾਡੇ ਜਵਾਬ ਜਿਹੜੇ ਆ ਉਹ ਹਮੇਸ਼ਾ ਉਮਦਾ ਕਿਸਮ ਦੇ ਹੋਣਗੇ। ਇੱਕ ਚੀਜ਼ ਬੜੀ ਅਹਿਮ ਹੈ, ਜਦੋਂ ਵੀ ਤੁਸੀਂ ਕਿਸੇ ਚੀਜ਼ ਨੂੰ ਅਪਰੋਚ ਕਰਦੇ ਹੋ ਤਾਂ ਤੁਹਾਡਾ ਜਿਹੜਾ ਗੋਲ ਹੈ ਉਹ ਕੀ ਹੋਣਾ ਚਾਹੀਦਾ ਇੱਕ ਸਿਵਲ ਸਰਵੈਂਟ ਦਾ? ਉਹ ਵੱਡਾ ਜਿਹੜਾ ਬਿਗਰ ਲਾਰਜਰ ਗੋਲ ਹੈਗਾ ਉਹ ਹਮੇਸ਼ਾ ਹੋਣਾ ਚਾਹੀਦਾ, that is the betterment of the society, betterment of the mankind. ਉਸ ਗੋਲ ਦੇ ਵਿੱਚ ਜੇ ਤੁਸੀਂ ਕਿਸੇ ਵੀ ਚੀਜ਼ ਦਾ ਐਨਾਲਿਸਿਸ ਕਰਦੇ ਹੋ, ਉਹ ਹਮੇਸ਼ਾ ਹੀ ਬਿਹਤਰ ਹੋਏਗਾ।
ਜੀ। ਸਿਵਲ ਸਰਵਿਸ ਦੀ ਇੱਕ ਤਿਆਰੀ ਇਸ ਤਰ੍ਹਾਂ ਦੀ ਵੀ ਇਹ 'ਚ ਰਹਿ ਜਾਂਦਾ ਬੰਦਾ, ਸਾਲ ਦਾ ਫਿਰ ਸਫ਼ਰ ਹੈ। ਜੇ ਯੂਪੀਐਸਸੀ ਰਹਿ ਜੇ, ਪੀਸੀਐਸ ਰਹਿ ਜੇ, ਸਾਲ ਦਾ ਸਫ਼ਰ ਹੈ। ਤੁਸੀਂ ਜਿੰਨੇ ਵੀ ਅਟੈਂਪਟ ਦਿੱਤੇ ਹੈ, ਬੰਦਾ ਰਹਿ ਜਾਂਦਾ ਹੈ, ਪਿੱਛੇ ਹਟ ਜਾਂਦਾ ਹੈ, ਨੈਕਸਟ ਫੇਰ ਤਿਆਰੀ ਕਰਨੀ ਪੈਂਦੀ ਹੈ, ਫੇਰ ਉੱਥੋਂ ਸ਼ੁਰੂ ਕਰਨਾ ਪੈਂਦਾ ਜਿੱਥੇ ਗਏ ਹੋ। ਇਸ ਤਰ੍ਹਾਂ ਦਾ ਆਪਦੇ ਆਪ ਨੂੰ ਫੇਰ ਉਭਾਰਨ ਲਈ, ਉਸ ਪ੍ਰੈਸ਼ਰ ਚੋਂ ਨਿਕਲਣ ਲਈ ਕੀ ਕਰਨ ਦੀ ਲੋੜ ਹੈ?
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਇੱਕ ਗੱਲ ਬੜੀ ਕਲੀਅਰ ਦੱਸੀ ਹੋਈ ਹੈ ਕਿ ਇਹ ਤੁਹਾਡੀ ਮੈਂਟਲ ਸਟਰੈਂਥ ਹੈ, ਇਹ ਤੁਹਾਡੇ ਕਿਰਦਾਰ ਦੀ ਸਟਰੈਂਥ ਹੈ।
ਜੀ। ਜੀ।
ਉਹ ਤੁਹਾਨੂੰ ਕਿਸੇ ਨੇ ਸਿਖਾਉਣੀ ਨਹੀਂ, ਤੁਹਾਨੂੰ ਕਿਤੋਂ ਆਉਣੀ ਨਹੀਂ, ਤੁਹਾਨੂੰ ਆਪ ਹੀ ਜਰੀਆ ਬਣਨਾ ਪੈਂਦਾ ਹੈ।
ਜੀ।
ਜੇ ਮਨ ਬਣਾ ਲਿਆ ਕਿ ਜੀ ਮੈਂ ਕਰਨਾ ਹੈ ਤੇ ਫਿਰ ਮੈਂ ਕਰਨਾ ਹੈ। ਇਹ ਹੁਣ ਤੁਹਾਡੀ ਆਪਣੀ ਮਨ ਦੀ ਤਾਕਤ ਹੈ ਕਿ ਤੁਸੀਂ ਕਿੰਨਾ ਕੁ ਉਸ ਚੀਜ਼ ਦੇ ਉੱਤੇ ਖੜ ਸਕਦੇ।
ਅਖਬਾਰ ਦਾ ਮੈਮ ਕਿੰਨਾ ਕੁ ਰੋਲ ਸਮਝਦੇ ਹੋ?
ਬਹੁਤ ਰੋਲ ਹੈ ਅਖਬਾਰ ਦਾ।
ਜੀ।
ਮੈਂ ਸਮਝਦੀ ਹੈ ਕਿ ਜਿਹੜੇ ਸਾਰੇ ਕਰੰਟ ਅਫੇਅਰਸ ਹੈਗੇ ਆ ਜਾਂ ਨਿਊਜ਼ ਪੇਪਰਸ ਹੈ, ਤੁਸੀਂ ਦੇਖੋ ਸਾਡੀ ਫਰੀਡਮ ਸਟਰਗਲ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਜਿਹੜਾ ਸੀਗਾ ਉਹ ਪ੍ਰੈਸ ਦਾ ਰਿਹਾ।
ਹਾਂਜੀ।
ਹਰ ਪੋਲੀਟੀਕਲ ਪਾਰਟੀ, ਹਰ ਲੀਡਰ, ਉਹਨਾਂ ਦਾ ਇੱਕ ਪ੍ਰੈਸ ਆਪਣਾ ਸੀਗਾ, ਆਪਣਾ ਪੇਪਰ ਸੀ, ਆਪਣਾ ਜਰਨਲ ਸੀ, ਜਿਹਦੇ ਰਾਹੀਂ ਉਹਨਾਂ ਨੇ ਲੋਕਾਂ ਨੂੰ ਇਹ ਆਈਡੀਆਜ਼ ਜਿਹੜੇ ਆ ਉਹ ਕਮਿਊਨੀਕੇਟ ਕੀਤੇ। ਸੋ ਹਿੰਦੁਸਤਾਨ ਦੇ ਵਿੱਚ ਜਿਹੜਾ ਪ੍ਰੈਸ ਦਾ ਰੋਲ ਹੈ ਉਹ ਬਹੁਤ ਅਹਿਮ ਹੈ। ਇਸੇ ਤਰ੍ਹਾਂ ਅੱਜ ਵੀ ਉਹ ਰੋਲ ਜਿਹੜਾ ਉਹ ਉਸੇ ਤਰ੍ਹਾਂ ਬਰਕਰਾਰ ਹੈ। ਅਖਬਾਰ ਦਾ ਰੋਲ ਬੜਾ ਅਹਿਮ ਹੈ, ਕਿਉਂਕਿ ਜਿਸ ਤਰ੍ਹਾਂ ਦਾ ਐਨਾਲਿਸਿਸ ਅਖਬਾਰ ਦੇ ਵਿੱਚ ਆਉਂਦਾ ਹੈ ਚੀਜ਼ਾਂ ਦਾ, ਔਰ ਜਿਸ ਤਰ੍ਹਾਂ ਦਾ ਤੁਸੀਂ ਵੈਸੇ ਤਾਂ ਅਖਬਾਰ ਵੀ ਅੱਜ ਕੱਲ੍ਹ ਅਸੀਂ ਕੈਟੇਗਰਾਈਜ਼ ਕਰਨ ਲੱਗ ਗਏ ਵੀ ਇਹ ਰਾਈਟ ਵਿੰਗ ਹੈ, ਲੈਫਟ ਵਿੰਗ ਹੈ, ਸੈਂਟਰ ਰਾਈਟ ਹੈ, ਸੈਂਟਰ ਲੈਫਟ ਹੈ, ਸਾਰਾ ਕੁਝ ਅਸੀਂ ਕਰਨ ਲੱਗ ਗਏ।
ਜੀ। ਜੀ ਜੀ
ਪਰ ਐਟ the same time ਤੁਹਾਨੂੰ ਕਰੰਟ ਅਫੇਅਰਸ ਬਾਰੇ ਪਤਾ ਹੋਣਾ ਔਰ ਦੁਨੀਆ ਦੇ ਵਿੱਚ ਤੁਹਾਡੇ ਆਲੇ ਦੁਆਲੇ ਚੱਲ ਕੀ ਰਿਹਾ ਉਹ ਬਹੁਤ ਜ਼ਰੂਰੀ ਹੈ। ਐਜ਼ ਐਨ ਐਡਮਿਨਿਸਟ੍ਰੇਟਰ ਵੀ ਬਹੁਤ ਜ਼ਰੂਰੀ ਹੈ ਤੁਹਾਨੂੰ ਪਤਾ ਹੋਵੇ ਕਿ ਤੁਹਾਡੇ ਆਲੇ ਦੁਆਲੇ ਕੀ ਚੱਲ ਰਿਹਾ। ਜੇ ਤੁਹਾਨੂੰ ਇਹੀ ਨਹੀਂ ਪਤਾ ਕਿ ਪਿੰਡ ਦੇ ਵਿੱਚ ਜਿਹੜੀ ਹੈ ਉਹ ਮੋਗੇ ਦੀ ਸਮੱਸਿਆ ਕੀ ਹੈ, ਤੇ ਤੁਸੀਂ ਫਿਰ ਐਡਮਿਨਿਸਟ੍ਰੇਟਰ ਕਿਸ ਚੀਜ਼ ਦੇ? ਸੋ ਇੱਕ ਐਡਮਿਨਿਸਟ੍ਰੇਟਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਮੇਰੇ ਆਲੇ ਦੁਆਲੇ ਕੀ ਚੱਲ ਰਿਹਾ।
ਜੀ।
ਇਸੇ ਕਰਕੇ ਜਿਹੜਾ ਅਖਬਾਰ ਦੀ ਤਿਆਰੀ ਹੈ ਉਹ ਬਹੁਤ ਜ਼ਰੂਰੀ ਹੈ। ਜਦੋਂ ਮੈਂ ਆਪਣੀ ਤਿਆਰੀ ਕਰ ਰਹੀ ਸੀ ਤੇ ਮੈਂ ਤਿੰਨ ਚਾਰ ਅਖਬਾਰ ਪੜ੍ਹਦੀ ਸੀ ਬੇਸਿਕਲੀ। ਤੋ ਮੈਂ ਚਲੋ ਹੁਣ ਨਾਮ ਨਹੀਂ ਲੈਣਾ ਚਾਹੂੰਗੀ ਕਿ ਉਹ ਤਿੰਨ ਚਾਰ ਅਖਬਾਰ ਕਿਹੜੇ ਸੀਗੇ, ਉਹ ਇਸ ਤਰ੍ਹਾਂ ਹੋ ਜਾਂਦਾ ਜਿਵੇਂ ਪ੍ਰਮੋਸ਼ਨਲ ਐਕਟੀਵਿਟੀ ਹੋ ਜਾਂਦੀ ਹੈ।
ਜੀ ਜੀ।
ਬਟ ਮੈਂ ਦੋ ਇੰਗਲਿਸ਼ ਦੋ ਇੰਗਲਿਸ਼ ਦੇ ਅਖਬਾਰ, ਦੋ ਪੰਜਾਬੀ ਦੇ ਅਖਬਾਰ ਔਰ ਕਾਫੀ ਮੈਗਜ਼ੀਨਸ ਜਿਹੜੇ ਸੀਗੇ ਮੈਂ ਉਹ ਪੜ੍ਹਦੀ ਹੁੰਦੀ ਸੀਗੀ। ਮੇਰਾ ਇੱਕ ਸਮਾਂ ਹੁੰਦਾ ਸੀ ਕਿ ਰਾਤ ਨੂੰ ਦਸ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਮੈਂ ਨਿਊਜ਼ਪੇਪਰ ਔਰ ਮੈਗਜ਼ੀਨਸ ਪੜ੍ਹਨੇ ਹੈ। ਮੈਂ ਸਿਰਫ ਪੜ੍ਹਦੀ ਨਹੀਂ ਸੀਗੀ, ਮੈਂ ਅਖਬਾਰ ਦੇ ਨੋਟਸ ਬਣਾਉਂਦੀ ਹੁੰਦੀ ਸੀਗੀ।
ਜੀ।
ਮੇਰੇ ਕੋਲ ਬਕਾਇਦਾ ਇੱਕ ਡਾਇਰੀ ਲੱਗੀ ਸੀਗੀ ਔਰ ਜਦੋਂ ਮੇਰਾ ਪੇਪਰ ਹੁੰਦਾ ਸੀ ਜਨਰਲ ਸਟੱਡੀਜ਼ ਦਾ, ਔਰ ਉਹ ਨੋਟਸ ਜਿਹੜੇ ਹੁੰਦੇ ਸੀ ਉਹ ਬੁਲੇਟ ਪੁਆਇੰਟਸ ਦੇ ਵਿੱਚ ਹੁੰਦੇ ਸੀਗੇ, ਮੈਂ ਉਹਨਾਂ ਨੂੰ ਪ੍ਰੋਪਰ ਰਿਵਾਈਜ਼ ਕਰਦੀ ਹੁੰਦੀ ਸੀਗੀ। ਦੂਸਰੀ ਗੱਲ, ਮੈਂ ਸਿਰਫ ਪੜ੍ਹਦੀ ਨਹੀਂ ਸੀਗੀ ਕਿ ਅਖਬਾਰ 'ਚ ਇਹ ਆ ਗਿਆ ਕਿ ਜਿਹੜਾ ਹੈਗਾ, ਫੋਰ ਐਗਜ਼ਾਮਪਲ ਅੱਜ ਦੇ ਟਾਈਮ ਦੇ ਵਿੱਚ ਇੱਕ ਸਪੈਸ਼ਲ ਇੰਟੈਂਸਿਵ ਰਿਵੀਜ਼ਨ ਚੱਲ ਰਹੀ ਹੈਗੀ ਹੈ, ਸੋ ਬਹੁਤ ਸਾਰੀਆਂ ਖਬਰਾਂ ਵੀ ਆਉਂਦੀਆਂ ਨੇ, ਇਲੈਕਸ਼ਨਸ ਬਾਰੇ ਖਬਰਾਂ ਆਉਂਦੀਆਂ ਨੇ, ਲੇਕਿਨ ਮੈਂ ਉਹਦੇ ਬਾਰੇ ਜਿਹੜਾ ਸੀਗਾ ਉਹ ਡੀਪ ਸਟੱਡੀ ਵੀ ਕਰਦੀ ਹੁੰਦੀ ਸੀਗੀ ਵੀ ਇਹ ਕੀ ਚੀਜ਼ ਹੈ, ਇਹਦੇ ਇਹਦੇ ਬੇਸਿਕਸ ਕੀ ਨੇ, ਇਹਦੇ ਫੰਡਾਮੈਂਟਲਸ ਕੀ ਨੇ।
ਜੀ। ਜੀ।
ਸੋ ਇਹ ਚੀਜ਼ਾਂ ਥੋੜ੍ਹੀ ਡੂੰਘਾਈ ਦੇ, ਕੁਝ ਚੀਜ਼ਾਂ ਥੋੜ੍ਹੀ ਡੂੰਘਾਈ ਦੇ ਵਿੱਚ ਜਾ ਕੇ ਜਾਂ ਕੁਝ ਮਸਲੇ ਥੋੜ੍ਹੀ ਡੂੰਘਾਈ ਦੇ ਵਿੱਚ ਜਾ ਕੇ ਉਹਨਾਂ ਬਾਰੇ ਮੈਂ ਫਿਰ ਫੰਡਾਮੈਂਟਲਸ ਬਾਰੇ ਮੈਂ ਨੋਟਸ ਬਣਾਉਂਦੀ ਸੀਗੀ। ਜਿਸ ਤਰ੍ਹਾਂ ਫੋਰ ਐਗਜ਼ਾਮਪਲ ਕਿ ਪੰਜਾਬ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਜਿਹੜੀ ਮਹੱਤਵਪੂਰਨ ਸਕੀਮ ਹੈ ਉਹ ਸਾਰੀਆਂ ਚੱਲ ਰਹੀਆਂ, ਜਿਵੇਂ ਫੋਰ ਐਗਜ਼ਾਮਪਲ ਸੀਐਮ ਤੀਰਥ ਯਾਤਰਾ ਸਕੀਮ ਅੱਜ ਕੱਲ੍ਹ ਸਟਾਰਟ ਕੀਤੀ ਹੈ ਮਾਨਯੋਗ ਸੀਐਮ ਸਾਹਿਬ ਨੇ, ਤੇ ਉਹਦੇ ਬਾਰੇ, ਉਹਦੇ ਫੰਡਾਮੈਂਟਲਸ ਬਾਰੇ ਕਿ ਕੀ ਸਕੀਮ ਹੈ, ਕਿੱਥੇ ਕਿੱਥੇ ਕੀ ਪ੍ਰੋਵੀਜ਼ਨਸ ਹੈਗੀਆਂ ਸਕੀਮ ਦੀਆਂ, ਜਾਂ ਜਿਹੜੀਆਂ ਵੈਲਫੇਅਰ ਸਕੀਮਸ ਹੈਗੀਆਂ ਜਾਂ ਲੋਕਾਂ ਵਾਸਤੇ, ਉਹਨਾਂ ਦੀ ਕੀ ਡਿਟੇਲਸ ਹੈ, ਕਦੋਂ ਤੋਂ ਚੱਲੀ, ਕੌਣ ਕੌਣ ਐਲੀਜੀਬਲ ਹੈ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮੈਂ ਥੋੜ੍ਹਾ ਡਿਟੇਲ 'ਚ ਜਾ ਕੇ ਉਹਨਾਂ ਨੂੰ ਸਟੱਡੀ ਵੀ ਕਰਦੀ। ਖਾਸ ਤੌਰ 'ਤੇ ਇਕੋਨਮੀ ਦੇ ਬੜੇ ਸਵਾਲ ਆਉਂਦੇ ਹੁੰਦੇ ਸੀ ਉਸ ਟਾਈਮ ਦੇ ਉੱਤੇ, ਸੋ ਮੈਂ ਉਹਨਾਂ ਨੂੰ ਵੀ ਸਟੱਡੀ ਕਰਦੀ ਸੀਗੀ ਕਿ ਜਿਹੜੀਆਂ ਇਹ ਰੈਪੋ ਰੈਪੋ ਰੇਟ ਨੇ, ਰਿਵਰਸ ਰੈਪੋ ਰੇਟ ਨੇ, ਇਹ ਕੀ ਰੇਟਸ ਨੇ, ਕਿਸ ਤਰ੍ਹਾਂ ਇਕੋਨਮੀ ਦੇ ਉੱਤੇ ਪ੍ਰਭਾਵਿਤ ਕਰਦੇ ਨੇ।
ਜੀ।
ਸੋ ਇਕੱਲਾ ਪੜ੍ਹਨਾ ਹੀ ਨਹੀਂ, ਉਹਨੂੰ ਐਨਾਲਿਸਿਸ ਕਰਨਾ, ਫੰਡਾਮੈਂਟਲਸ ਬਾਰੇ ਪਤਾ ਹੋਣਾ, ਉਹ ਵੀ ਬਹੁਤ ਜ਼ਰੂਰੀ ਹੈ।
ਜਿਹੜਾ ਐਗਜ਼ਾਮ ਹੈ, ਚਾਹੇ ਯੂਪੀਐਸਸੀ ਦਾ ਹੈ, ਚਾਹੇ ਸਟੇਟ ਸਿਵਲ ਸਰਵਿਸ ਦਾ ਹੈ, ਉਹ ਐਗਜ਼ਾਮੀਨਰ ਹੈ ਜਿਹੜਾ, ਉਹ ਇੱਕ ਵਿਦਿਆਰਥੀ ਚੋਂ ਜਿਹੜਾ ਐਗਜ਼ਾਮ ਦੇਣ ਆਉਂਦਾ, ਉਹਦੇ ਚੋਂ ਲੱਭਦਾ ਕੀ ਹੈ ਵੀ ਤਾਂ ਕਿ ਉਹ ਉਹਦੀ ਸਿਲੈਕਸ਼ਨ ਹੋ ਸਕੇ?
ਦੇਖੋ ਜੀ, ਸਿਸਟਮ ਜਿਹੜਾ ਹੈ ਉਹ ਇੱਕ ਆਫਿਸਰ ਇਸ ਤਰ੍ਹਾਂ ਦਾ ਲੱਭਦਾ ਹੈ ਜਿਹੜਾ ਪੋਜ਼ਿਟਿਵਲੀ ਸਮਾਜ ਨੂੰ ਅੱਗੇ ਲੈ ਕੇ ਜਾਊਗਾ, ਪੋਜ਼ਿਟਿਵਲੀ ਕੰਮ ਕਰੂਗਾ, ਜਿਹੜਾ ਇੱਕ ਚੇਂਜ ਲੈ ਕੇ ਆਊਗਾ।
ਜੀ। ਜੀ।
ਸੋ ਇਸ ਤਰ੍ਹਾਂ ਦਾ ਇੱਕ ਲੀਡਰ ਜਿਹੜਾ ਹੈਗਾ ਸਿਸਟਮ ਲੱਭ ਰਿਹਾ ਹੈਗਾ। ਸੋ ਜਿਸ ਤਰ੍ਹਾਂ ਮੈਂ ਕਿਹਾ ਕਿ ਪੜ੍ਹਾਈ ਤਾਂ ਸਾਰੇ ਕਰ ਸਕਦੇ ਹੈ, ਸਾਰੇ ਪੜ੍ਹ ਲੈਣ, ਸਾਰੇ ਇੰਟੈਲੀਜੈਂਟ ਵੀ ਹੋ ਸਕਦੇ ਹੈ, ਅੱਜ ਕੱਲ੍ਹ ਮਾਧਿਅਮ ਬਹੁਤ ਸਾਰੇ ਹੈਗੇ ਹੈ, ਲੇਕਿਨ ਜੋ ਲੀਡਰ ਇਹ ਸਿਸਟਮ ਲੱਭ ਰਿਹਾ ਹੈ ਉਹ ਬਹੁਤ ਜ਼ਰੂਰੀ ਹੈ, ਉਹ ਕਿਰਦਾਰ ਜਿਹੜਾ ਹੈਗਾ ਉਹ ਬਹੁਤ ਜ਼ਰੂਰੀ ਹੈ।
ਜੀ। ਜੀ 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 ਜੀ। ਵੀ ਬਿਹਤਰੀ ਲਈ ਜੇ ਤੁਸੀਂ ਕੁਝ ਸੋਚ ਸਕਦੇ ਹੋ ਹਰ ਸਬਜੈਕਟ ਨੂੰ ਉੱਤੇ, ਉਹ ਤੁਹਾਡੀ ਹੈਲਪ ਕਰੂਗਾ।
ਐਗਜ਼ੈਕਟਲੀ, ਤੁਸੀਂ ਸਮਾਜ ਦੀ ਬਿਹਤਰੀ ਦੇ ਲਈ, ਦੂਸਰਿਆਂ ਦੀ ਬਿਹਤਰੀ ਦੇ ਲਈ, ਫੋਰ ਐਗਜ਼ਾਮਪਲ ਮੈਂ ਇੱਥੇ ਬਠਿੰਡਾ ਮੇਰੀ ਡਿਊਟੀ ਹੈ, ਮੇਰੀ ਆਫਿਸ ਦੇ ਵਿੱਚ ਬਹੁਤ ਸਾਰੇ ਲੋਕ ਮੈਨੂੰ ਮਿਲਣ ਆਉਂਦੇ ਆ, ਮੈਂ ਕਿੰਨਾ ਟਾਈਮ ਡਿਵੋਟ ਕਰ ਸਕਦੀ ਹਾਂ, ਮੈਂ ਕਿੰਨਾ ਉਹਨਾਂ ਦੀ ਸਮੱਸਿਆ ਦੇ ਵਿੱਚ ਜਾ ਕੇ ਮੈਂ ਕਿੰਨਾ ਉਹਨਾਂ ਦੀ ਸਮੱਸਿਆ ਨੂੰ ਹੱਲ ਕਰ ਸਕਦੀ ਹੈ।
ਜੀ। ਜੀ।
ਮੇਰੇ ਇੱਥੇ ਬੈਠਣ ਦੇ ਨਾਲ ਬਹੁਤ ਸਾਰਾ ਚੇਂਜ, ਮੇਰੇ ਚੇਂਜਸ ਜਿਹੜੇ ਹੈਗੇ ਆ ਉਹ ਇੱਥੇ ਆ ਸਕਦੇ ਆ। ਸੋ ਤਲਾਸ਼ ਉਸ ਇਨਸਾਨ ਦੀ ਹੈ ਜਿਹੜਾ ਬੜਾ ਪੋਜ਼ਿਟਿਵਲੀ, ਰੈਸ਼ਨਲੀ ਔਰ ਸੂਝ-ਬੂਝ ਦੇ ਨਾਲ ਬੈਟਰਮੈਂਟ ਦੇ ਵੱਲ, ਚੇਂਜ ਦੇ ਵੱਲ, ਪੋਜ਼ਿਟਿਵ ਚੇਂਜ ਦੇ ਵੱਲ ਜਿਹੜਾ ਹੈਗਾ ਉਹ ਲੈ ਕੇ ਜਾਊਗਾ।
ਜੀ। ਕੋਈ ਕੋਈ ਖਾਸ ਟਿਪਸ ਦੇਣਾ ਚਾਹੋ ਲਿਖਣ ਦੇ ਮਸਲੇ ਦੇ ਵਿੱਚ, ਤੁਹਾਨੂੰ ਲਿਖਣ ਲਈ ਕੀ ਕਰਨਾ ਚਾਹੀਦਾ? ਮੇਨਸ ਵਿੱਚ ਬਹੁਤ ਲਿਖਣਾ ਪੈਂਦਾ ਹੈ, ਕੋਈ ਇਸ ਤਰ੍ਹਾਂ ਦਾ ਕੋਈ ਟਿਪਸ ਦੇਣਾ ਚਾਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗੀ ਕਿ ਤੁਸੀਂ ਇੰਟੈਲੀਜੈਂਟ ਹੋ, ਤੁਸੀਂ ਪੜ੍ਹ ਲਿਆ, ਲੇਕਿਨ ਉਹਨੂੰ ਐਕਸਪ੍ਰੈਸ ਕਰਨਾ ਬਹੁਤ ਸਹੀ ਹੈ। ਲਿਖਣ ਦੇ ਨਾਲ ਹੀ ਪੇਪਰ ਦੇ ਵਿੱਚ ਤਾਂ ਐਕਸਪ੍ਰੈਸ ਹੋਣਾ।
ਜੀ।
ਸੋ ਲਿਖਣ ਵਾਸਤੇ ਇੱਕ ਤਾਂ ਤੁਹਾਡੇ, ਕਿਉਂਕਿ ਲਗਾਤਾਰ ਉਸ ਟਾਈਮ ਦੇ ਉੱਤੇ ਤਾਂ ਮੈਨੂੰ ਹੁਣ ਤਾਂ ਪਤਾ ਨਹੀਂ, ਬਟ ਦੋ ਐਗਜ਼ਾਮਸ, ਦੋ ਮਤਲਬ ਛੇ ਘੰਟੇ ਲਿਖਣਾ ਵੀ ਪੈਂਦਾ ਸੀਗਾ। ਸੋ ਲਗਾਤਾਰ ਛੇ ਘੰਟੇ ਲਿਖਣਾ ਇੱਕ ਚੈਲੰਜ ਵੀ ਹੁੰਦਾ।
ਹਾਂਜੀ।
ਸੋ ਜੇ ਤੁਸੀਂ ਲਗਾਤਾਰ ਨੌ ਘੰਟੇ ਲਿਖ ਸਕਦੇ ਹੋ ਤੇ ਫੇਰ ਹੀ ਤੁਸੀਂ ਪੇਪਰ ਦੇ ਵਿੱਚ ਲਗਾਤਾਰ ਛੇ ਘੰਟੇ ਆਪਦਾ ਪੇਪਰ ਪੂਰਾ ਕਰਕੇ ਆਓਗੇ।
ਜੀ।
ਸੋ ਪੜ੍ਹਨਾ ਤੇ ਫਿਰ ਉਸ ਚੀਜ਼ ਨੂੰ, ਜਿਵੇਂ ਕਹਿੰਦੇ ਹੁੰਦੇ ਆ ਸਮੁੰਦਰ 'ਚ ਗਾਗਰ ਭਰਨ ਵਾਲੀ ਗੱਲ ਹੈਗੀ ਹੈ ਵੀ ਤੁਸੀਂ ਬਹੁਤ ਸਾਰਾ ਪੜ੍ਹਿਆ, ਲੇਕਿਨ ਤੁਸੀਂ ਉਹਨੂੰ ਐਕਸਪ੍ਰੈਸ ਕਿਵੇਂ ਕਰਦੇ ਹੋ, ਉਹ ਬਹੁਤ ਇੰਪੋਰਟੈਂਟ ਹੈ। ਤੁਸੀਂ ਦਸ ਲਾਈਨਾਂ ਦੇ ਵਿੱਚ ਆਪਦੀ ਗੱਲ ਨੂੰ ਕਨਵੇ ਵੀ ਕਰ ਸਕੋ।
ਜੀ।
ਜੇ ਦਸ ਕਹੀਆਂ ਨੇ ਤੇ ਦਸ ਦੇ ਵਿੱਚ ਹੀ ਕਰ ਸਕੋ। ਤੇ ਜੇ ਤੁਸੀਂ ਕਈ ਵਾਰੀ ਪੇਪਰ ਦੇ ਵਿੱਚ ਲਿਮਿਟ ਵੀ ਆ ਜਾਂਦੀ ਹੈ ਕਿ ਚਾਰ ਸੌ ਤੋਂ ਪੰਜ ਸੌ ਸ਼ਬਦਾਂ ਦੇ ਵਿੱਚ ਆਹ ਜਵਾਬ ਲਿਖਿਆ ਜਾਵੇ, ਤੇ ਤੁਹਾਨੂੰ ਪਤਾ ਹੋਵੇ ਕਿ ਮੈਂ ਚਾਰ ਸੌ ਤੋਂ ਪੰਜ ਸੌ ਸ਼ਬਦਾਂ ਦੇ ਵਿੱਚ, ਇਹ ਪ੍ਰੈਕਟਿਸ ਨਾਲ ਆਉਂਦਾ ਇਹ ਚੀਜ਼ਾਂ ਜਿਹੜੀਆਂ ਹੈਗੀਆਂ। ਸੋ ਮੈਂ ਇਸੇ ਕਰਕੇ ਬੱਚਿਆਂ ਨੂੰ ਐਡਵਾਈਸ ਕਰਨਾ ਚਾਹਾਂਗੀ ਕਿ ਜਿਹੜੀ ਆਨਸਰ ਰਾਈਟਿੰਗ ਪ੍ਰੈਕਟਿਸ ਹੈਗੀ ਹੈ, that is very important. ਔਰ ਪ੍ਰੀਲਿਮਸ ਦੇ ਵਿੱਚ ਵੀ ਜਿਹੜੇ ਤੁਹਾਡੇ ਪ੍ਰੀਵੀਅਸ ਕੁਐਸਚਨ ਪੇਪਰਸ ਹੈਗੇ ਆ, ਕਿਉਂਕਿ ਉਹ ਤੁਸੀਂ ਇੱਕ ਸਮੇਂ ਸੀਮਾ ਦੇ ਵਿੱਚ ਕਰਨਾ ਹੁੰਦਾ, ਤੁਹਾਨੂੰ ਸੱਠ ਮਿੰਟ ਮਿਲਦੇ, ਤੁਹਾਨੂੰ ਸੱਤਰ ਮਿੰਟ ਮਿਲਦੇ, ਤਾਂ ਤੁਸੀਂ ਦੇਖਣਾ ਵੀ ਜੇ ਤੁਹਾਡੇ ਕੋਲ ਸੱਠ ਕੁਐਸਚਨਸ ਆ ਤਾਂ ਤੁਸੀਂ ਇੱਕ ਮਿੰਟ ਹੀ ਦੇਣਾ ਇੱਕ ਕੁਐਸਚਨ ਨੂੰ, ਤਾਂ ਉਦੋਂ ਵੱਧ ਨਹੀਂ ਤੁਸੀਂ ਦੇਣਾ ਹੈਗਾ।
ਜੀ।
ਸੋ ਤੁਹਾਡੀ ਕੀ ਸਟ੍ਰੈਟਜੀ ਹੋਣੀ ਚਾਹੀਦੀ ਹੈ। ਸੋ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ, ਤੁਹਾਨੂੰ ਆਉਂਦਾ ਉਹ ਅਲੱਗ ਗੱਲ ਹੈ, ਲੇਕਿਨ ਜਿਹੜਾ ਆਉਂਦਾ ਉਹਨੂੰ ਐਕਸਪ੍ਰੈਸ ਕਰਨਾ, that's a different thing, ਉਹ ਪ੍ਰੈਕਟਿਸ ਦਾ ਕੰਮ ਹੈ।
ਇੰਟਰਵਿਊ ਬਹੁਤ ਅਹਿਮ ਮੰਨੀ ਜਾਂਦੀ ਹੈ। ਇੰਟਰਵਿਊ ਨੂੰ ਤੁਸੀਂ ਕੀ ਸਮਝਦੇ ਹੋ, ਕਿਵੇਂ ਦੇਣੀ ਚਾਹੀਦੀ?
ਮੈਂ ਮੈਂ ਤਾਂ ਤੁਹਾਨੂੰ ਇੱਕੋ ਗੱਲ ਗੱਲ ਨਿਬੇੜ ਦਿੱਤੀ ਕਿ ਜੇ ਤੁਸੀਂ ਕਿਤਾਬ ਦੇ ਨਾਲ ਕਿਰਦਾਰ ਵਾਲਾ ਕੰਮ ਕਰ ਲਿਆ ਤੇ ਤੁਹਾਡੀ ਇੰਟਰਵਿਊ ਵੈਸੇ ਹੀ ਹੋ ਜਾਣੀ।
ਜੀ। ਜੀ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ, ਕਿਉਂਕਿ ਦੇਖੋ, ਜੋ ਇੰਟਰਵਿਊ ਲੈ ਰਹੇ ਨੇ ਉਹ ਬਹੁਤ ਤਜਰਬੇਕਾਰ ਨੇ।
ਹਾਂਜੀ।
ਸੋ ਸਾਰਾ ਦਿਨ ਤੁਹਾਡੇ ਨਾਲ ਤੁਹਾਡਾ ਕਿਰਦਾਰ ਜੱਜ ਕਰਨ ਵਾਸਤੇ ਬੈਠਣ ਦੀ ਲੋੜ ਨਹੀਂ। ਤੁਸੀਂ ਜੋ ਦੋ ਸ਼ਬਦ ਬੋਲੋਗੇ, ਤੁਹਾਡੇ ਦੋ ਸ਼ਬਦਾਂ ਤੋਂ ਜੱਜਮੈਂਟ ਹੋ ਜਾਣੀ ਹੈ ਕਿ ਤੁਸੀਂ ਕਿੱਥੇ ਕਿਸ ਲੈਵਲ ਤੇ ਖੜੇ ਹੋ।
ਜੀ।
ਸੋ ਦਸ ਪੰਦਰਾਂ ਮਿੰਟ ਦੀ ਗੱਲ ਹੁੰਦੀ ਹੈ, ਸੋ ਜਿੰਨਾ ਜੋ ਜੱਜਮੈਂਟ ਉੱਥੋਂ ਹੋ ਜਾਂਦੀ ਹੈ। ਸੋ ਇੰਟਰਵਿਊ ਦੇ ਵਿੱਚ ਤੁਸੀਂ ਓਨੈਸਟ ਰਹੋ, ਡੋਂਟ ਫੇ ਮਤਲਬ ਤੁਸੀਂ ਕਈ ਵਾਰੀ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਇਸ ਚੀਜ਼ ਨੂੰ ਫੇਕ ਕਰ ਦਈਏ, ਸੋ ਇਸ ਤਰ੍ਹਾਂ ਨਹੀਂ, ਉਹ ਚੀਜ਼ਾਂ ਸਾਹਮਣੇ ਆ ਜਾਂਦੀਆਂ ਨੇ।
ਜੀ।
ਸੋ ਬਹੁਤ ਇਮਾਨਦਾਰੀ ਦੇ ਨਾਲ ਜੋ ਆਉਂਦਾ ਤੁਸੀਂ ਉਹ ਦੱਸੋ, ਜੋ ਨਹੀਂ ਆਉਂਦਾ ਤੁਸੀਂ ਉਹ ਵੀ ਦੱਸ ਦਿਓ, ਕਿਉਂਕਿ ਇਹ ਸਾਰਿਆਂ ਨੂੰ ਪਤਾ ਹੈ ਕਿ ਤੁਸੀਂ ਸਾਰਾ ਕੁਝ ਨਹੀਂ ਸਿੱਖ ਸਕਦੇ, ਲੇਕਿਨ ਇੰਟਰਵਿਊ ਦੇ ਵਿੱਚ, ਇੰਟਰਵਿਊ ਤੁਹਾਡੇ ਕਿਤਾਬ ਦੀ ਗਿਆਨ ਦੀ ਟੈਸਟ ਨਹੀਂ, ਉਹ ਲੈ ਚੁੱਕੇ ਹੈ, ਉਹ ਪ੍ਰੀਲਿਮਸ 'ਚ ਹੋ ਗਿਆ, ਉਹ ਮੇਨਸ 'ਚ ਹੋ ਗਿਆ ਕਿ ਤੁਸੀਂ ਕਿੰਨਾ ਕੁ ਪੜ੍ਹ ਲਿਆ, ਉਹਦਾ ਟੈਸਟ ਹੋ ਚੁੱਕਿਆ। ਇੰਟਰਵਿਊ ਤੁਹਾਡਾ ਟੈਸਟ ਹੈ ਕਿਰਦਾਰ ਦਾ। ਸੋ ਇਸ ਕਰਕੇ ਮੈਂ ਤਾਂ ਇਹੀ ਕਹੂੰਗੀ ਕਿ ਇੰਟਰਵਿਊ ਦੇ ਲਈ ਤੁਸੀਂ ਬਹੁਤ ਇਮਾਨਦਾਰ ਰਹੋ, ਬੀ ਬੀ ਯੋਰਸੈਲਫ, ਜੋ ਤੁਸੀਂ ਹੋ ਉਸੇ ਤਰ੍ਹਾਂ ਦਾ ਤੁਸੀਂ ਆਪਦੇ ਆਪ ਨੂੰ ਡਿਪਿਕਟ ਕਰੋ, ਓਰੀਜਨਲੀ ਡਿਪਿਕਟ ਕਰੋ। ਸੋ that is important.
ਆਖਰ ਦੇ ਵਿੱਚ ਯੂਥ ਨੂੰ ਕੋਈ ਇਸ ਐਗਜ਼ਾਮ ਦੇ ਰਿਲੇਟਡ ਕੋਈ ਮੈਸੇਜ ਦੇਣਾ ਚਾਹੋ?
ਹਾਂ, ਮੈਂ ਜ਼ਰੂਰ, ਤੁਹਾਡੇ ਮਾਧਿਅਮ ਦੇ ਰਾਹੀਂ ਇਹ ਮੌਕਾ ਮਿਲਿਆ ਮੈਨੂੰ, ਮੈਂ ਸਾਰਿਆਂ ਦੇ ਨੂੰ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੂੰਗੀ ਕਿ ਜੇ ਇਹ ਐਗਜ਼ਾਮ ਦੀ ਤਿਆਰੀ ਤੁਸੀਂ ਕਰ ਰਹੇ ਹੋ ਤੇ ਨਾਲ ਨਾਲ ਇਹ ਵੀ ਮਨ ਬਣਾ ਲਓ ਕਿ ਦਿਸ ਜਿਹੜਾ ਇਹ ਰਸਤਾ ਹੈ ਬਹੁਤ ਚੈਲੰਜਿੰਗ ਹੈਗਾ। ਐਗਜ਼ਾਮ ਦੀ ਤਿਆਰੀ ਤਾਂ ਸਿਰਫ ਸ਼ੁਰੂਆਤ ਹੈ ਚੈਲੰਜਸ ਦੀ। ਸੋ ਐਗਜ਼ਾਮ ਤੋਂ ਬਾਅਦ ਵੀ ਬਹੁਤ ਸਾਰੇ ਚੈਲੰਜਸ ਜਿਹੜੇ ਹੈਗੇ ਇਸ ਸਰਵਿਸ ਨੇ ਤੁਹਾਨੂੰ ਦੇਣੇ ਹੈ, ਔਰ ਤੁਸੀਂ ਆਪਣੇ ਆਪ ਨੂੰ ਇੱਕ ਕੌਨਫੀਡੈਂਟ ਪਰਸਨੈਲਿਟੀ ਵਾਂਗੂ ਉਹਨਾਂ ਚੈਲੰਜਸ ਦਾ ਸਾਹਮਣਾ ਕਰਨਾ। ਸੋ ਇਸ ਤਰ੍ਹਾਂ ਆਪਣਾ ਮਨ ਬਣਾ ਕੇ ਤੁਸੀਂ ਚੱਲੋ। ਔਰ ਦੂਸਰੀ ਗੱਲ ਹੈ, ਮੈਂ ਇਸ ਚੀਜ਼ ਤੇ ਫੋਕਸ ਕਰਾਂਗੀ ਕਿ ਤੁਸੀਂ ਸਟਰੈਂਥ ਜਿਹੜੀ ਹੈ, ਕਿਉਂਕਿ ਸੋਰਸਸ ਬਹੁਤ ਜ਼ਿਆਦਾ ਨੇ ਅੱਜ ਕੱਲ੍ਹ, ਕੋਈ ਕਮੀ ਨਹੀਂ, ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਤੁਸੀਂ ਘਰੇ ਬੈਠੇ ਤਿਆਰੀ ਕਰ ਸਕਦੇ ਹੋ।
ਹਾਂਜੀ। ਬਿਲਕੁਲ।
ਇਹ ਤੁਸੀਂ ਦੇਖਣਾ ਹੈ ਤੁਹਾਡੀ ਡਿਟਰਮੀਨੇਸ਼ਨ ਕਿੰਨੀ ਹੈ ਤਿਆਰੀ ਦੀ। ਸੋ ਜੇ ਤੁਸੀਂ ਡਿਟਰਮਾਈਂਡ ਹੋ ਤੇ ਫਿਰ ਤਾਂ ਦੁਨੀਆ ਦੇ ਵਿੱਚ ਕੁਝ ਵੀ ਲਾ ਹਾਸਲ ਤਾਂ ਹੈ ਨਹੀਂ, ਸਭ ਕੁਝ ਹੀ ਹਾਸਲ ਹੋ ਸਕਦਾ ਹੈ। ਸੋ ਇਹ ਤੁਹਾਡੇ ਮਨ ਦੀ ਜਿਹੜੀ ਹੈ ਉਹ ਡਿਟਰਮੀਨੇਸ਼ਨ ਹੈ। ਸੋ ਬਹੁਤ ਤੁਸੀਂ ਆਪਣਾ ਮਿਹਨਤ ਕਰੋ, ਜਿਹੜਾ ਹਾਰਡ ਵਰਕ ਹੈ ਉਹਦਾ ਕੋਈ ਸਬਸਟੀਟਿਊਟ ਨਹੀਂ, ਔਰ ਲੇਕਿਨ ਹਾਰਡ ਵਰਕ ਦੇ ਨਾਲ ਨਾਲ ਸਮਾਰਟ ਵਰਕ ਕਰੋ। ਸੋ ਇਹ ਚੀਜ਼ਾਂ ਮੈਂ ਜਿਹੜੀਆਂ ਹੈਗੀਆਂ, ਔਰ ਜੇ ਤੁਹਾਡੀ ਸਿਲੈਕਸ਼ਨ ਨਹੀਂ ਵੀ ਹੁੰਦੀ, ਕਿਉਂਕਿ ਬਹੁਤ ਸਾਰੇ ਬੱਚੇ, I remember ਕਿ ਕੁਝ ਸਾਲ ਪਹਿਲਾਂ ਇੱਕ ਵਾਰੀ ਪੱਚੀ ਤੋਂ ਤੀਹ ਲੱਖ ਬੰਦਾ ਬੱਚਾ ਜਿਹੜਾ ਸੀ ਉਹ ਅਪੀਅਰ ਹੋਇਆ ਸੀਗਾ।
ਜੀ।
ਬਹੁਤ ਸਾਰੇ ਬੱਚੇ ਅਪੀਅਰ ਹੁੰਦੇ ਆ, this is competition. ਸੋ ਕਈ ਵਾਰੀ ਹੋਰ ਵੀ ਸਾਰੇ, ਕਈ ਵਾਰੀ ਕਿਸੇ ਦੀ ਸਿਹਤ ਠੀਕ ਨਹੀਂ ਹੁੰਦੀ ਬੱਚੇ ਦੀ, ਸਾਰਾ ਸਾਲ ਤਿਆਰੀ ਕੀਤੀ ਹੈ ਲੇਕਿਨ ਫਿਰ ਵੀ ਐਗਜ਼ਾਮ 'ਚ ਕਲੀਅਰ ਨਹੀਂ ਹੋ ਪਾਉਂਦਾ। ਸੋ ਨਿਰਾਸ਼ ਹੋਣ ਦੀ ਕੋਈ ਗੱਲ ਨਹੀਂ, ਜ਼ਿੰਦਗੀ 'ਚ ਜੋ ਵੀ ਹੁੰਦਾ ਉਹ ਤੁਹਾਡੀ ਬਿਹਤਰੀ ਦੇ ਲਈ ਹੁੰਦਾ। ਸੋ ਇਹ ਵੀ ਚੈਲੰਜ ਹੈ ਕਿ ਤੁਸੀਂ ਇਸ ਨੂੰ ਕਿਵੇਂ ਪਾਰ ਕਰਦੇ ਹੋ। ਇੱਕ ਸਾਲ ਨਹੀਂ ਹੋਇਆ ਤਾਂ ਦੂਸਰੇ ਸਾਲ, ਤੀਸਰੇ ਸਾਲ ਤੁਸੀਂ ਟਰਾਈ ਕਰੋ। ਸੋ ਇਹ ਨਹੀਂ ਕਿ ਜੇ ਇੱਕ ਸਾਲ ਨਹੀਂ ਹੋਇਆ ਤੇ ਮੈਂ ਕਾਬਿਲ ਨਹੀਂ, this is not a test of your capability. ਇਸ ਸਟੇਜ ਦੇ ਉੱਤੇ ਤਾਂ ਮੈਂ ਤੁਹਾਨੂੰ ਇਹ ਵੀ ਕਹਿ ਸਕਦੀ ਹਾਂ ਕਿ it's hard work, it's smart work, it's your determination and above all it is your destiny.
ਜੀ, ਬਹੁਤ ਚੰਗਾ ਲੱਗਿਆ ਮੈਮ, ਤੁਸੀਂ Time ਦਿੱਤਾ ਆਪਣੇ ਬਿਜੀ ਸ਼ਡਿਊਲ ਦੇ ਵਿੱਚੋਂ।
Thank you.
ਬਹੁਤ ਸ਼ੁਕਰੀਆ, ਬੜੀ ਮਿਹਰਬਾਨੀ।
Thank you.